ਬਾਈ, ਆ ਦੁਕਾਨ ਤੈਂ ਪਾਈ ਆ?
ਨਹੀਂ ਬਾਈ, ਦੁਕਾਨ ਤਾਂ ਮਿਸਤਰੀ ਨੇ ਪਾਈ ਆ।
ਉਹ ਮੇਰਾ ਮਤਲਬ ਆ ਵੀ ਆ ਥਾਂ ਤੇਰਾ ਹੀ ਸੀ?
ਨਹੀਂ ਬਾਈ, ਥਾਂ ਤਾਂ ਕਿਸੇ ਦਾ ਸੀਗਾ।
ਭਰਾਵਾ, ਤੂੰ ਸਮਝਦਾ ਨਹੀਂ। ਓਏ ਤੂੰ, ਮੈਂ ਕਹਿਣਾ ਚਾਹੁੰਦਾ ਵੀ ਆ ਦੁਕਾਨ ਤੇਰੀ ਹੋਈ ਆ?
ਨਹੀਂ ਬਾਈ, ਦੁਕਾਨ ਤਾਂ ਮੇਰੇ ਮਾਲਕਾਂ ਦੀ ਆ, ਮੈਂ ਤਾਂ ਇੱਥੇ ਕੰਮ ਕਰਦਾ ਵਾਂ।
ਓ ਯਾਰ, ਤੂੰ ਸਮਝਦਾ ਨਹੀਂ। ਬਾਈ, ਦੁਕਾਨ 'ਚ ਐਟਮਾਂ ਤਾਂ ਵਾਹਵਾ ਰੱਖੀਆਂ ਹੋਈਆਂ ਹਨਾ ਆਪਣੇ।
ਬਾਈ, ਦੁਕਾਨ 'ਚ ਐਟਮਾਂ ਹੀ ਹੁੰਦੀਆਂ, ਹੁਣ ਇੱਥੇ ਮੱਖੀਆਂ ਥੋੜੀ ਨਾ ਰੱਖਣੀਆਂ। ਲੈਣਾ ਕੀ ਆ ਤੂੰ ਮੈਨੂੰ ਇਹ ਦੱਸ।
ਬਾਈ ਯਾਰ, ਤੂੰ ਮੈਨੂੰ ਘੈਂਟ ਜਿਹੇ ਬਿਸਕੁਟ ਦਿਖਾ ਦੇ।
ਬਿਸਕੁਟ ਲੈਣਾ ਆ?
ਹਾਂ।
ਆ ਦੇਖ ਬਾਈ, ਪਾਰਲੇ ਜੀ ਹੈਗੇ ਆ, ਕਰੀਮ ਵਾਲੇ ਆ, 50-50 ਆ, ਕਾਜੂ ਵਾਲੇ ਆ, ਸ਼ੂਗਰ ਫ੍ਰੀ ਆ, ਬੇਕਰੀ ਵਾਲੇ ਪਏ ਆ।
ਓਏ ਇਹ ਨਹੀਂ ਯਾਰ।
ਹਾਂ।
ਉਹ ਲਹਿਦੇ ਜਿਹੇ ਬਿਸਕੁਟ ਹੁੰਦੇ ਆ।
ਕਿਉਂ, ਮੰਗਲ ਗ੍ਰਹਿ ਤੋਂ ਆਇਆ ਮੈਂ?
ਉਹ ਨਹੀਂ। ਉਹ ਯਾਰ, ਉਹ ਬਿਸਕੁਟ ਸਵਾਦ ਹੀ ਵਾਲੇ ਹੁੰਦੇ ਆ।
ਇਹਨਾਂ ਨੂੰ ਕਿਹੜਾ ਉੱਲੀ ਲੱਗੀ ਆ?
ਉਹ ਯਾਰ ਬਾਈ, ਮੇਰਾ ਉਹ ਮਤਲਬ ਨਹੀਂ। ਉਹ ਬਾਈ, ਉਹ ਖੰਡ ਵਾਲੇ ਬਿਸਕੁਟ ਹੁੰਦੇ ਆ ਯਾਰ।
ਇਹ ਕਿਹੜਾ ਬਾ ਗੁੜ ਵਾਲੇ ਆ, ਇਹ ਵੀ ਖੰਡ ਦੇ ਹੀ ਬਣਦੇ ਆ।
ਉਹ ਯਾਰ, ਤੂੰ ਸਮਝਦਾ ਨਹੀਂ ਮੇਰੀ ਗੱਲ। ਯਾਰ, ਤੂੰ ਉਹਨਾਂ ਤੇ ਨਾ ਖੰਡ ਲੱਗੀ ਹੁੰਦੀ ਆ ਉਹ ਬਿਸਕੁਟਾਂ ਤੇ।
ਬਾਈ, ਤੂੰ ਬਿਸਕੁਟ ਲੈ ਜਾ ਤੇ ਪੰਜਾਂ ਦੀ ਫੈਵੀਕਵਿਕ ਲੈ ਜਾ, ਘਰੇ ਜਾ ਕੇ ਖੰਡ ਜਿੰਨੀ ਮਰਜ਼ੀ ਜੋੜੀ ਲਾਈ ਜਾਈ ਉੱਤੇ।
ਯਾਰ ਬਾਈ, ਤੂੰ ਬਿਸਕੁਟਾਂ ਨੂੰ ਛੱਡ ਯਾਰ ਹੁਣ।
ਮੈਂ ਕਿਹੜਾ ਬਿਸਕੁਟ ਫੜੀ ਬੈਠਾ ਬਾਈ, ਤੂੰ ਛੱਡਣ ਨੂੰ ਕਹੀ ਜਾਂਦਾ।
ਉਹ ਯਾਰ, ਤੂੰ ਸਮਝਿਆ ਨਹੀਂ। ਤੂੰ ਮੈਨੂੰ ਇਹੋ ਜਿਹੀ ਚੀਜ਼ ਦਿਖਾ ਜਿਹਨੂੰ ਖਾ ਕੇ ਸਵਾਦ ਹੀ ਆ ਜੇ ਯਾਰ।
ਅੱਛਾ, ਵੀ ਖਾ ਕੇ ਸਵਾਦ ਆ ਜੇ।
ਹਾਂ।
ਬਾਈ, ਕੁਰਕੁਰੇ ਲੈ ਜਾ ਫਿਰ ਤੂੰ।
ਨਹੀਂ ਯਾਰ, ਇਹ ਤਾਂ ਯਾਰ ਜਾਨੂੰ ਸਵਾਦ ਆਉਣ ਲੱਗਾ, ਜਾਨੂੰ ਮੁੱਕ ਜਾਂਦੇ ਆ।
ਬਾਈ, ਲੇਜ਼ ਲੈ ਜਾ।
ਨਹੀਂ ਯਾਰ।
ਅੱਛਾ, ਸਵਾਦ ਭਾਲਦਾ, ਆ ਲੈ ਜਾ ਬਾਈ ਫਿਰ ਕਰੀਮ ਰੋਲ।
ਨਹੀਂ ਨਹੀਂ ਯਾਰ ਬਾਈ।
ਪੈਸੇ ਕਿੰਨੇ ਆ ਤੇਰੇ ਕੋਲ ਬਾਈ?
ਪੈਸੇ? ਪੈਸੇ ਬਾਈ ਮੇਰੇ ਕੋਲੇ ਪੰਜ ਪੂਰੇ।
ਆ ਗਿਆ ਸਵਾਦ?
ਨਹੀਂ ਬਾਈ, ਸਵਾਦ ਜਿਹਾ ਨਹੀਂ ਆਇਆ ਯਾਰ।
ਆਇਆ ਨਹੀਂ?
ਨਹੀਂ।
ਇੱਕ ਮਿੰਟ ਖੜੀਂ। ਆ ਗਿਆ ਸਵਾਦ?
ਹਾਂ ਬਾਈ, ਹੁਣ ਆ ਗਿਆ।
ਆ ਗਿਆ?
ਕਿੰਨੇ ਪੈਸੇ ਦੇਵਾਂ ਬਾਈ?
ਤੂੰ ਪੰਜ ਹੀ ਦੇ ਦੇ।